ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਦਰਸ਼ਕਾਂ ਨੂੰ ਦੱਸੀਏ ਕਿ ਅੱਜ ਪਿੰਡ ਭੁੰਬਲੀ ਵਿੱਚ ਸਾਰੀ ਸੰਗਤਾਂ ਵੱਲੋਂ ਬੜੀ ਧੂਮ-ਧਾਮ ਨਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਗੁਰਪੁਰਬ ਨੂੰ ਮਨਾਇਆ ਗਿਆ ਤੇ ਬਹੁਤ ਹੀ ਸੰਗਤਾਂ ਨੇ ਸ਼ਰਧਾ ਨਾਲ ਮਨਾਇਆ ਤੇ ਬਹੁਤ ਤਗੜਾ ਇਕੱਠ ਹੋਇਆ। ਤੇ ਜਿਸ ਦੇ ਸਬੰਧ ਵਿੱਚ ਮੈਂ ਤੇ ਮੇਰੇ ਮਿੱਤਰ ਨੇ ਇੱਕ ਕਵੀਸ਼ਰੀ ਦਾ ਬੋਲਣ ਦਾ ਯਤਨ ਕੀਤਾ, ਛੋਟਾ ਜਿਹਾ ਨਿਮਾਣਾ ਜਿਹਾ ਯਤਨ ਕੀਤਾ ਜੀ। ਤੇ ਤੁਸੀਂ ਉਹ ਵੀ ਸੁਣਿਓ ਇਸੇ ਵੀਡੀਓ ਦੇ ਵਿੱਚ ਤੇ ਸਾਨੂੰ ਦੱਸਿਓ ਤੇ ਪੂਰਾ ਸਾਥ ਦਿਓ। ਨਾਲੇ ਸਾਡੇ ਰਾਜਦੀਪ ਚੈਨਲ ਨੂੰ ਤੁਸੀਂ ਲਾਈਕ ਤੇ ਸ਼ੇਅਰ ਕਰਿਓ ਤੇ ਤੁਸੀਂ ਐਪਰੀਸ਼ੀਏਟ ਕਰਿਓ, ਹੌਸਲਾ ਦਿਓ। ਤੁਹਾਡੇ ਦਰਸ਼ਕਾਂ ਦੇ ਸਾਥ ਨਾਲ ਹੀ ਸਾਰਾ ਕੁਝ ਅਸੀਂ ਕਰ ਸਕਦੇ ਹਾਂ। ਸਤਿ ਸ਼੍ਰੀ ਅਕਾਲ ਜੀ। ਠੀਕ ਨੇ?
ਹਾਂ, ਸਭ ਠੀਕ ਠਾਕ ਆ, ਬੜੀ ਕਿਰਪਾ ਮਹਾਰਾਜ।
ਬਾਹਰ ਵਾਲੇ ਦਾ ਸੁਣਾਓ।
ਉਹਨਾਂ ਦਾ ਵੀ ਠੀਕ ਠਾਕ ਆ, ਰਾਜੀ ਬਾਜੀ ਸਭ। ਤੁਸੀਂ ਸੁਣਾਓ ਬੱਚਿਆਂ ਦਾ?
ਬਹੁਤ ਵਧੀਆ ਭਾਜੀ।
ਮੈਂ ਕਿਹਾ ਨਾਲੇ ਚਲੋ ਭਾਜੀ ਨੂੰ ਵਧਾਈ ਦੇ ਆਉਂਦੇ ਆਂ। ਗੁਰੂ ਮਹਾਰਾਜ ਗੁਰੂ ਗੋਬਿੰਦ ਸਿੰਘ ਦਾ ਪ੍ਰਕਾਸ਼ ਪੁਰਬ ਹੈ ਕਿ ਨਹੀਂ?
ਹਾਂ, ਠੀਕ।
ਤੇ ਲੱਖ ਲੱਖ ਵਧਾਈਆਂ ਤੁਹਾਨੂੰ ਭਰਾ, ਬਹੁਤੀਆਂ ਬਹੁਤੀਆਂ ਮਹਾਰਾਜ ਤੇ ਪਰਿਵਾਰ ਸਾਰੇ ਨੂੰ। ਤੇ ਜਿਹੜੇ ਸਾਡੇ ਆਪਣੇ ਸਰੋਤੇ ਨੇ, ਠੀਕ ਆ, ਰਾਜਦੀਪ ਚੈਨਲ ਦੇ, ਰਾਜਦੀਪ ਚੈਨਲ ਭੁੰਬਲੀ ਵਾਲਿਆਂ ਦੇ ਸਰੋਤੇ ਨੇ, ਉਹਨਾਂ ਨੂੰ ਵੀ ਗੁਰਪੁਰਬ ਦੀਆਂ, ਗੁਰੂ ਗੋਬਿੰਦ ਸਿੰਘ ਦੀਆਂ ਬਹੁਤ ਬਹੁਤ ਮੁਬਾਰਕਾਂ।
ਹਾਂਜੀ, ਹਾਂਜੀ। ਹਾਂਜੀ। ਹਾਂਜੀ।
ਰੱਬ ਕਿਰਪਾ ਕਰੇ, ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੋ ਮਹਾਰਾਜ, ਤੇ ਇਸੇ ਤਰ੍ਹਾਂ ਤੁਹਾਡਾ ਪਿਆਰ ਸਾਨੂੰ ਮਿਲਦਾ ਰਹਿਣਾ ਚਾਹੀਦਾ ਹੈ।
ਮੈਂ ਕਹਿੰਦਾ ਭਾਜੀ, ਉਹ ਵੀ ਦਿਨ ਹੈਗੇ ਸੀ ਜਦੋਂ ਕਿਸੇ ਗੁਰਪੁਰਬ ਤੇ ਸਮਾਗਮ ਤੇ ਅਸੀਂ ਵੀ ਕਿਤੇ ਕਵੀਸ਼ਰੀ ਵੀ ਬੋਲਦੇ ਹੁੰਦੇ ਹਾਂ।
ਵਾਹ ਬਈ ਵਾਹ।
ਤੇ ਕਾਫੀ ਟਾਈਮ ਹੋ ਗਿਆ, ਉਹ ਯਾਦਾਂ ਹੀ ਰਹਿ ਗਈਆਂ ਨਾ।
ਮੈਂ ਹਾਂ, ਉਹ ਵੇਖ ਹਾਂ, ਬਿਲਕੁਲ, ਬਿਲਕੁਲ।
ਉਹ ਵੀ ਸ਼ੌਂਕ ਹੈਗਾ ਸੀ ਸਾਡਾ। ਹਾਂ।
ਭਾਜੀ, ਬਿਲਕੁਲ ਸਹੀ ਗੱਲ ਇਹਨਾਂ ਦੀ।
ਹਾਂਜੀ।
ਇਹ ਘਰ ਗੱਲਾਂ ਕਰਦੇ ਹੁੰਦੇ ਬੱਚਿਆਂ ਦੇ ਨਾਲ ਵੀ।
ਹਾਂਜੀ।
ਵੀ ਅਸੀਂ ਵੀ ਕਵੀਸ਼ਰੀ ਬੋਲਦੇ ਰਹੇ ਆਂ ਤੁਹਾਡਾ ਨਾਂ ਲੈ ਕੇ।
ਹਾਂਜੀ, ਹਾਂਜੀ।
ਤੇ ਚਲੋ ਤੁਸੀਂ ਹੁਣ ਚਾਹ ਪੀਓ ਨਾਲ।
ਹਾਂਜੀ।
ਤੇ ਫਿਰ ਇਸ ਤਰ੍ਹਾਂ ਹੈ ਕਿ ਤੁਸੀਂ ਹੁਣ ਸਾਨੂੰ ਵੀ ਕੁਝ ਸੁਣਾ ਦਿਓ, ਘਰ ਆਏ ਜੇ।
ਵੇਖੋ ਜੀ, ਉਹ ਸੁਣਾਉਣ ਚਲੋ ਕੋਈ ਨਹੀਂ ਆ, ਸ਼ੌਂਕ ਤੇ ਸੀਗਾ, ਠੀਕ ਆ।
ਹਾਂਜੀ, ਹਾਂਜੀ।
ਪਰ ਕਈ ਸਾਡੀਆਂ ਮਜਬੂਰੀਆਂ ਜਿਹਦੇ ਕਰਕੇ ਨਾ ਸਾਨੂੰ ਮਤਲਬ ਇੱਕ ਕਵੀਸ਼ਰੀ ਵਾਲੀ ਲਾਈਨ ਜਿਹੜੀ ਆ ਉਹ ਛੱਡਣੀ ਪੈ ਗਈ।
ਟਾਈਮ ਬੜਾ ਹੋ ਗਿਆ।
ਟਾਈਮ ਕਾਫੀ ਹੋ ਚੁੱਕਿਆ, ਠੀਕ ਆ। ਤੇ ਕੋਈ ਗੱਲ ਨਹੀਂ, ਆਪਾਂ ਤੁਹਾਡਾ ਵੀ ਤੇ ਆਪਣੇ ਸਰੋਤਿਆਂ ਨੂੰ ਵੀ ਥੋੜ੍ਹਾ ਜਿਹਾ ਆਪਾਂ ਮਾੜਾ ਜਿਹਾ ਕੋਈ ਆਪਾਂ ਕੋਸ਼ਿਸ਼ ਕਰਕੇ ਦੇਖਦੇ ਆਂ।
ਚਲੋ ਕਰਦੇ ਆਂ ਕੋਸ਼ਿਸ਼।
ਤੇ ਨਾਲੇ ਚਲੋ ਹੈ ਵੀ ਜਨਮ ਦਿਨ ਆ ਮਹਾਰਾਜ ਦਾ, ਉਹਨਾਂ ਨੂੰ ਨਾਲੇ ਆਪਾਂ ਯਾਦ ਕਰ ਲਾਂਗੇ ਇਸੇ ਬਹਾਨੇ, ਠੀਕ ਆ?
ਹਾਂ।
ਹਾਂਜੀ, ਹਾਂਜੀ।
ਤੇ ਕੋਈ ਗੱਲ ਨਹੀਂ, ਆਪਾਂ ਦੇਖਦੇ ਯਾਦ ਤਾਜ਼ਾ, ਠੀਕ ਆ।
ਨਾਲੇ ਯਾਦ ਤਾਜ਼ਾ ਹੋ ਜੂਗੀ। ਚਲੋ, ਕੋਸ਼ਿਸ਼ ਕਰਦੇ।
ਚਲੋ ਤੁਸੀਂ ਚਾਹ ਪੀਓ, ਫਿਰ ਤੁਸੀਂ ਸੁਣਾਇਓ ਜ਼ਰੂਰ।
ਚਲੋ, thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਜੋ ਛੰਦ ਹੈ ਧੰਨ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਦਾ, ਇਹ ਸਾਡੇ ਕਵੀਸ਼ਰ ਜੋ ਮਹਾਨ ਦੁਨੀਆ ਦੇ ਕਵੀਸ਼ਰ ਹੋਏ ਨੇ, ਸਰਦਾਰ ਜੋਗਾ ਸਿੰਘ ਜੀ ਜੋਗੀ, ਉਹਨਾਂ ਦੀ ਕਲਮ ਦਾ ਲਿਖਿਆ ਹੋਇਆ ਇਹ ਸ਼ਬਦ ਹੈ। ਆਓ ਆਪਾਂ ਬੜੇ ਪਿਆਰ ਸਤਿਕਾਰ ਦੇ ਨਾਲ ਸਰਵਣ ਕਰੀਏ। ਜੇ ਕੋਈ ਤਰੁੱਟੀਆਂ ਰਹਿ ਜਾਣ ਤੇ ਮਾਫ਼ ਕਰਿਓ। ਹਰ ਇੱਕ ਰੰਗ ਹੈ, ਆਪੇ ਬਹੁ ਰੰਗੀ, ਜੋ ਤਿਸ ਭਾਵੇ ਨਾਨਕਾ, ਸਾਈ ਗੱਲ ਚੰਗੀ।
ਨਾ ਮੈਲਾ ਨਾ ਧੁੰਦਲਾ, ਨਾ ਭੰਗਵਾਂ ਨਾ ਕੱਚ, ਨਾਨਕ ਲਾਲੋ ਲਾਲ ਹੈ, ਸੱਚੇ ਰਤਾ ਸੱਚ।
ਓ ਦਾਤਾ ਜੀ ਕਲਮ ਉਠਾਈ ਤੇਰੇ ਸਹਾਰੇ ਨੇ, ਆਜ ਜਹਾਂ ਮਿਹਰ ਕਰ ਦਿਓ ਕਰਮਾਂ ਦੇ ਮਾਰੇ ਵੇ। ਜੋਗੀ ਨਿਮਾਣਾ ਢਹਿ ਪਿਆ ਤੇਰੇ ਦੀਵਾਰੇ ਤੇ, ਹਿੰਦੀਆਂ ਦਾ ਬੇੜਾ ਬੰਨੇ ਓ ਲਾਇਆ ਸੀ ਤਾਰ ਕੇ, ਦੇਸ਼ ਦੀ ਰਾਖੀ ਕੀਤੀ ਪੁੱਤਰਾਂ ਨੂੰ ਵਾਰ ਕੇ, ਦੇਸ਼ ਤੋਂ ਲਾਲ ਵਾਰ ਤੇ।
ਪਟਨੇ ਵਿੱਚ ਜਨਮ ਧਾਰ ਕੇ ਪਾਪੀ ਕਈ ਤਾਰੇ ਸੀ, ਭੀਖਣ ਜਿਹੇ ਫਕਰਾਂ ਵਾਲੇ ਸ਼ੰਕੇ ਨਿਵਾਰੇ ਸੀ। ਦਰਸ਼ਨ ਕਰ ਰਾਣੀ ਮੈਣੀ ਸ਼ੰਕੇ ਨਿਵਾਰੇ ਸੀ। ਦੁਨੀਆ ਵਿੱਚ ਪਿਤਾ ਭੇਜਤਾ ਐਡੀ ਕੁਰਬਾਨੀ ਨੂੰ, ਸ਼ਾਇਰਾਂ ਦੀ ਨਮਸਕਾਰ ਹੈ, ਪੁੱਤਰਾਂ ਦੇ ਦਾਨੀ ਨੂੰ, ਕਵੀਆਂ ਦੀ ਨਮਸਕਾਰ ਹੈ।
ਓ ਛੋਟੀ ਵਿੱਚ ਉਮਰ ਦੇ ਜੰਗਾਂ ਪਾਣੀ ਬਣ ਲੜਿਆ ਤੂੰ, ਤੀਰਾਂ ਦੇ ਨਾਲ ਦਾਤਿਆ ਬੰਨ੍ਹੀਆਂ ਸੀ ਝੜੀਆਂ ਤੂੰ, ਗੱਲ੍ਹਾਂ ਤੇ ਚੋਜਾਂ ਭਰੀਆਂ ਕੀਤੀਆਂ ਬੜੀਆਂ ਤੂੰ। ਵੱਡੇ ਹੋ ਜੰਗ ਕਰਾਂਗੇ ਆਖਿਆ ਵੰਗਾਰ ਕੇ, ਦੇਸ਼ ਦੀ ਰਾਖੀ ਕੀਤੀ ਪੁੱਤਰਾਂ ਨੂੰ ਵਾਰ ਕੇ, ਦੇਸ਼ ਤੋਂ ਲਾਲ ਵਾਰ ਤੇ।
ਪਟਨੇ ਤੋਂ ਅਨੰਦਪੁਰ ਆ ਕੇ ਕਈਆਂ ਨੂੰ ਤਾਰਿਆ, ਕੀਤੀ ਜੇ ਬਹਿਸ ਕਿਸੇ ਨੇ ਖਿਆਲਾਂ ਨਾਲ ਹਾਰਿਆ। ਲੱਖਾਂ ਨੇ ਦਰਸ਼ਨ ਕਰਕੇ ਆਪਾ ਸਵਾਰਿਆ, ਅੱਖਾਂ ਨਾਲ ਵੇਖ ਜਰੇ ਨਾ
ਮਾੜੇ ਦੀ ਹਾਨੀ ਨੂੰ, ਸ਼ਾਇਰਾਂ ਦੀ ਨਮਸਕਾਰ ਹੈ, ਪੁੱਤਰਾਂ ਦੇ ਦਾਨੀ ਨੂੰ, ਕਵੀਆਂ ਦੀ ਨਮਸਕਾਰ ਹੈ।